ਜਪ ਤਪ ਕਰ ਲਈ, ਪਰ ਜੇ ਤੂੰ ਸੰਜਮ ਕਰ ਲਿਆ ਬੁਰੇ ਕਰਮਾਂ ਤੋਂ, ਤੇ ਮਹਾਰਾਜ ਕਹਿੰਦੇ ਬਸ ਤੇਰਾ ਜਪ ਤਪ ਮੰਨਿਆ ਜਾਣਾ। ਆਖੋ ਸਤਨਾਮ। ਜਪ ਤਪ ਸੰਜਮ ਧਰਮ ਨਾ ਕਮਾਇਆ। ਧਰਮ ਦਾ ਅਰਥ ਧਾਰਨ ਕਰਨ ਵਾਲੀ ਵਸਤੂ, ਸੁਭ ਗੁਣਾਂ ਨੂੰ ਧਾਰਨ ਕੀਤਾ ਜਾਂ ਨਹੀਂ ਕੀਤਾ। ਭਾਵੇਂ ਤੂੰ ਧਰਮ ਵੀ ਧਾਰਨ ਨਹੀਂ ਕੀਤਾ, ਜਪ ਤਪ ਵੀ ਨਹੀਂ ਕੀਤਾ, ਤੇ ਪਰ ਸੰਜਮ ਦੀ ਕਮਾਈ ਜੇ ਕਰ ਲਈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਆਉਣ ਲੱਗ ਗਿਆ ਤੇ ਉਹਨੇ ਤੇਰੀ ਲੱਜਾ ਜ਼ਰੂਰ ਰੱਖਣੀ। ਆਖੋ ਸਤਨਾਮ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਨਾ ਸੇਵਾ ਕੀਤੀ ਸਾਧ ਸੰਗਤ ਦੀ ਤੇ ਨਾ ਜਾਣਿਆ ਹਰ ਰਾਇਆ। ਰਾਇਆ ਨਾਮ ਵੱਡੇ ਦਾ, ਨਾ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਜਾਣਿਆ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇਹਨਾਂ ਵਿੱਚੋਂ ਜੇ ਕੁਝ ਵੀ ਕਰਮ ਨਹੀਂ ਕੀਤਾ, ਜੇ ਤੂੰ ਗੁਰਾਂ ਦੀ ਸ਼ਰਨ ਆਉਣ ਲੱਗ ਗਿਆ, ਬੁਰੇ ਕਰਮਾਂ ਤੋਂ ਸਾਧ ਸੰਗਤ ਜੀ ਸੰਜਮ ਕਰ ਲਿਆ ਤੇ ਜਪ ਤਪ ਦੇ ਤੂੰ ਸਮਾਨ ਹੋ ਗਿਆ, ਧਰਮ ਦੇ ਤੂੰ ਸਮਾਨ ਹੋ ਗਿਆ, ਪਰਮਾਤਮਾ ਨੂੰ ਜਾਣਨ ਵਾਲਾ ਹੋ ਗਿਆ ਤੂੰ। ਇਹ ਕਿੱਡੀ ਵੱਡੀ ਗੱਲ ਹੈ, ਵਿਸ਼ਿਆਂ ਤੋਂ ਵਿਕਾਰਾਂ ਤੋਂ ਤੌਬਾ ਕਰ ਲੈਣਾ ਕਿੱਡੀ ਵੱਡੀ ਗੱਲ ਹੈ। ਸੁਣ ਲਓ, ਰੋਜ਼ ਤੁਸੀਂ ਪੜ੍ਹਦੇ ਹੋ ਇਹ ਤੁਕ, ਜਪ ਤਪ ਸੰਜਮ ਧਰਮ ਨਾ ਕਮਾਇਆ। ਵੇਖੋ, ਨਾ ਕਮਾਇਆ ਮਤਲਬ ਸੇਵਾ ਸਾਧਨਾ ਜਾਣਿਆ ਹਰ ਰਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਉਸ ਹਰੀ ਰਾਏ ਨੂੰ ਵੀ ਤੂੰ ਜਾਣਿਆ ਨਹੀਂ, ਸਾਧ ਸੰਗਤ ਦੀ ਸੇਵਾ ਵੀ ਨਹੀਂ ਕੀਤੀ, ਤੇ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹਿੰਦੇ ਇੰਨੇ ਹੀ ਕਹਿ ਦੇ, ਕਹੋ ਨਾਨਕ ਹਮ ਨੀਚ ਕਰਮਾ। ਸੱਚੇ ਪਾਤਸ਼ਾਹ ਮੇਰੇ ਕਰਮ ਬੜੇ ਨੀਚ ਨੇ, ਨਿਰਵਾਣਤਾ ਦੇ ਬਚਨ ਹੈ, ਬੇਨਤੀਆਂ ਦੇ ਬਚਨ ਹੈ, ਮੈਂ ਤੇਰੀ ਸ਼ਰਨ ਚ ਆ ਗਿਆ, ਤੇਰੇ ਸ਼ਰਨ ਵਿੱਚ ਆਇਆਂ ਦੀ ਤੈਨੂੰ ਲੱਜਿਆ ਹੈ, ਰੱਖ ਹੋ ਸ਼ਰਮਾ। ਉਹ ਆਪੇ ਹੀ ਵਾਹਿਗੁਰੂ ਪਰਮਾਤਮਾ ਲੱਜਿਆ ਰੱਖਦਾ ਉਹਨਾਂ ਦੀ, ਫਿਰ ਜਿਹੜੇ ਸ਼ਰਨ ਚ ਆ ਜਾਂਦੇ ਨੇ। ਇਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਣ ਪਾਲੀ। ਵਾ ਫਿਰ ਉਹ ਆਪਣੇ ਪੱਲੇ ਨਾਲ ਉਹਨਾਂ ਨੂੰ ਲਾਉਂਦਾ, ਸੁੱਖਾਂ ਦਾ ਦਾਤਾ ਉਹਨਾਂ ਤੇ ਦਇਆ ਕਰਦਾ ਹੈ ਜਿਹੜੇ ਸਾਧ ਸੰਗਤ ਜੀ ਬੁਰਾਈਆਂ ਤੋਂ ਤੌਬਾ ਕਰ ਲੈਂਦੇ, ਗੁਰੂ ਦੀ ਸ਼ਰਨ ਵਿੱਚ ਆ ਕੇ ਬੇਨਤੀ ਕਰਦੇ, ਸੱਚੇ ਪਾਤਸ਼ਾਹ ਅਸੀਂ ਤਾਂ ਅਗਿਆਨਤਾ 'ਚ ਹੀ ਤੁਰੇ ਫਿਰਦੇ ਹਾਂ, ਸਾਨੂੰ ਗਿਆਨ ਬਖਸ਼ੋ, ਸੋਝੀ ਬਖਸ਼ੋ, ਆਪਣੇ ਪਾਵਨ ਚਰਨਾਂ ਦੇ ਨਾਲ ਜੋੜੋ, ਆਪਣੇ ਪੱਲੇ ਨਾਲ ਲਾਓ। ਸਤਿਗੁਰੂ ਉਹਨਾਂ ਨੂੰ ਆਪਣੇ ਪੱਲੇ ਨਾਲ ਲੈ ਲੈਂਦੇ।
ਇਸੇ ਤਰ੍ਹਾਂ ਬਚਨ ਕਰਦੇ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਹੇ ਗੁਰੂ ਕੇ ਸਿੱਖੋ, ਹੇ ਭਾਈ ਮਿੱਤਰੋ, ਜੋ ਗੁਰੂ ਸਾਹਿਬ ਕਹਿੰਦੇ ਨੇ ਉਸ ਰਸਤੇ ਤੇ ਤੁਰਨਾ ਕਰੋ। ਕਿਉਂ? ਜੋ ਗੁਰ ਕਹੈ ਸੋਈ ਭਲ ਮਾਨੋ। ਕਹਿੰਦੇ ਜੋ ਜੋ ਗੁਰੂ ਜੀ ਕਹਿੰਦੇ ਨੇ ਉਹ ਤੁਹਾਡੇ ਭਲੇ ਲਈ ਹੈ, ਤੁਹਾਡਾ ਭਲਾ ਉਹਦੇ 'ਚ, ਉਹਨੂੰ ਸੱਤ ਕਰਕੇ ਮੰਨ ਲਓ, ਆਖੋ ਸਤਨਾਮ, ਭਲਾ ਉਹਦੇ 'ਚ। ਜੋ ਸਤਿਗੁਰੂ ਜੀ ਹੁਕਮ ਕਰਦੇ, ਅੰਮ੍ਰਿਤ ਛਕਣ ਲਈ ਪ੍ਰੇਰਦੇ ਨੇ, ਗੁਰੂ ਮਰਿਆਦਾ ਵਿੱਚ ਆਉਣ ਲਈ ਪ੍ਰੇਰਦੇ ਨੇ, ਉਹਦੇ 'ਚ ਭਲਾ ਤੇਰਾ। ਜੋ ਗੁਰ ਕਹੈ, ਜੋ ਗੁਰੂ ਦਾ ਹੁਕਮ ਹੈ, ਉਹਦੇ ਸਾਧ ਸੰਗਤ ਜੀ ਸਾਡਾ ਭਲਾ। ਅਸੀਂ ਭਲਾ ਚਾਹੁੰਦੇ ਹਾਂ, ਸਾਰੇ ਕਹਿੰਦੇ ਮੇਰਾ ਭਲਾ ਹੋ ਜਾਏ, ਮੈਂ ਭਲਾ ਕਰਾਉਣ ਚੱਲਿਆ, ਮੈਂ ਭਲਾ ਕਰ ਰਿਹਾ ਆਪਣਾ, ਮੇਰਾ ਭਲਾ ਹੋ ਜੇ, ਮੈਂ ਆਹ ਚੀਜ਼ ਵਸਤੂ ਦਾਨ ਕਰ ਦਿੱਤੀ, ਮੇਰਾ ਭਲਾ ਹੋ ਜਾਏ। ਮਹਾਰਾਜ ਕਹਿੰਦੇ ਗੁਰਾਂ ਦਾ ਹੁਕਮ ਮੰਨ ਲੈ, ਤੇਰਾ ਭਲਾ ਹੋ ਜਾਣਾ। ਜਿਵੇਂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਭਾਗ ਲਾ ਰਹੇ ਤੇ ਸਾਧ ਸੰਗਤ ਜੀ ਬੜੀਆਂ ਸਿੱਖ ਸੰਗਤਾਂ ਦੂਰ ਦਰਾਡਿਆਂ ਤੋਂ ਆ ਕਰਕੇ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਸੇਵਾ ਕਰ ਰਹੀਆਂ। ਬੜੇ ਸਿੱਖ ਮਹਾਨ ਗੁਰਸਿੱਖ ਭਾਈ ਗੁਰਦਾਸ ਹੋਣੀ ਭਾਈ ਔਰ ਧੰਨ ਧੰਨ ਬਾਬਾ ਬੁੱਢਾ ਸਾਹਿਬ, ਐਸੇ ਮਹਾਨ ਗੁਰਸਿੱਖ ਰੰਗੀਆਂ ਰੂਹਾਂ, ਹੋਰ ਵੀ ਬੜੀਆਂ ਸੰਗਤਾਂ। ਉਹ ਸੰਗਤ ਦੇ ਵਿੱਚ ਇੱਕ ਸਿੱਖ ਹੈ ਜਿਹਦਾ ਨਾਮ ਇਤਿਹਾਸ ਦੇ ਵਿੱਚ ਆਇਆ ਖੀਰ ਖਾਣਾ ਸਿੱਖ। ਉਹਨੂੰ ਖੀਰ ਖਾਣਾ ਹੀ ਲਿਖਿਆ। ਉਹਨੇ ਕੀ ਕਰਨਾ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਦੇ ਲੰਗਰਾਂ ਦੇ ਵਿੱਚ ਆਖਰਕਾਰ ਜਿੱਥੇ ਹੋਰ ਭੋਜਨ ਵਰਤਦੇ ਸੀ ਉੱਥੇ ਖੀਰ ਦੀ ਮਰਿਆਦਾ ਚੱਲੀ ਹੈ। ਖੀਰ ਵਰਤਣਾ ਸੀ ਰੋਜ਼। ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਜੀ ਗੁਰੂ ਅੰਗਦ ਦੇਵ ਮਹਾਰਾਜ ਦੇ ਮਹੱਲ ਨੇ, ਉਹਨਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਤੇ ਖੀਰ ਦਾ ਕੜਾਹਾ ਤਿਆਰ ਕਰਨਾ ਤੇ ਪੰਗਤਾਂ ਲਾ ਕੇ ਸਾਰੀਆਂ ਸੰਗਤਾਂ ਨੂੰ ਖੀਰ ਛਕਾਣੀ ਤੇ ਇੱਕ ਇੱਕ ਕੜਛੀ ਘਿਓ ਦੀ ਪਾਣੀ ਵਿੱਚ।
ਤੇ ਬੜੇ ਆਨੰਦ ਦੇ ਨਾਲ ਸੰਗਤਾਂ ਨੇ ਛਕ ਕੇ ਪ੍ਰਸੰਨ ਹੋ ਜਾਣਾ ਤੇ ਸੇਵਾ ਕਰਨੀ। ਕਹਿੰਦੇ ਇੱਕ ਸਿੱਖ ਇਹੋ ਜਿਹਾ ਆਇਆ ਵਿੱਚ, ਉਹਨੇ 2 ਕੌਲੇ ਖੀਰ ਦੇ ਉਸ ਵੇਲੇ ਛਕ ਲੈਣੇ, 2 ਕੌਲੇ ਭਰ ਕੇ ਦੁਪਹਿਰੇ ਛਕ ਲੈਣੇ, 2 ਸ਼ਾਮ ਨੂੰ ਛਕ ਲੈਣੇ ਤੇ ਸੌਂ ਜਾਣਾ, ਸੇਵਾ ਕੋਈ ਕਰਨੀ ਨਾ। ਹੁਣ ਰੋਜ਼ ਦਾ ਬੰਦਾ ਜਿਹੜਾ ਲੰਗਰਾਂ ਚ ਆਉਂਦਾ, ਸੇਵਾ ਕਰਦੇ ਦਾ ਵੀ ਪਤਾ ਲੱਗ ਜਾਂਦਾ, ਜਿਹੜਾ ਲੰਗਰ ਛਕ ਕੇ ਕੇਵਲ ਮੁੜ ਜਾਂਦਾ ਉਹਦਾ ਵੀ ਪਤਾ ਲੱਗ ਜਾਂਦਾ। ਹੁਣ ਸਿੱਖਾਂ ਨੂੰ ਪਤਾ ਲੱਗਿਆ, ਹੁਣ ਗੁਰੂ ਜੇ ਭਲਾ ਚਾਹੁੰਦਾ ਹੈ ਤੇ ਗੁਰੂ ਦਾ ਸਿੱਖ ਵੀ ਉਹਦਾ ਭਲਾ ਕਰਨਾ ਚਾਹੁੰਦਾ ਹੈ। ਬਾਬਾ ਬੁੱਢਾ ਸਾਹਿਬ ਨੇ ਉਹ ਖੀਰ ਖਾਣੇ ਸਿੱਖ ਨੂੰ ਕਹਿਣਾ ਕੀਤਾ, ਭਾਈ ਸਿੱਖਾ, ਗੁਰੂ ਕਾ ਲੰਗਰ ਛਕਣ ਦੀ ਮਨਾਹੀ ਨਹੀਂ ਕਿਸੇ ਨੂੰ। ਇੱਥੇ ਤਾਂ ਸੱਦਿਆ ਜਾਂਦਾ ਵੀ ਲੋੜਵੰਦ ਆਓ ਭਾਈ, ਪਦਾਰਥ ਛਕੋ। ਪਰ ਤੈਨੂੰ ਇੱਕ ਗੱਲ ਕਹਿੰਦੇ ਆ, ਸੇਵਾ ਤੋਂ ਬਿਨਾਂ ਗੁਰੂ ਘਰ ਦਾ ਖਾਣਾ ਜ਼ਹਿਰ ਰੂਪ ਹੋ ਜਾਂਦਾ। ਆਖੋ ਸਤਨਾਮ। ਸੇਵਾ ਤੋਂ ਬਿਨਾਂ ਨਹੀਂ ਖਾਣਾ। ਲੋੜ ਆ, ਕਿਤੇ ਲੋੜ ਪੈ ਗਈ ਹੈ, ਜ਼ਰੂਰ ਜ਼ਰੂਰੀ ਹੈ ਗੁਰੂ ਕੇ ਲੰਗਰ ਚੱਲਦੇ, ਪਰ ਨਾਲ ਨਾਲ ਭਾਈ ਸਿੱਖਾ ਸੇਵਾ ਕਰਿਆ ਕਰ। ਤੂੰ ਤਾਂ ਛਕਦਾ 2 ਕੌਲੇ ਉਸ ਵੇਲੇ ਖਾ ਲੈਣਾ, 10 ਕੌਲੇ ਉਸ ਵੇਲੇ ਛਕ ਲੈਣਾ ਤੇ ਸੇਵਾ ਕਰਦਾ ਨਹੀਂ, ਐਵੇਂ ਤੇਰਾ ਭਲਾ ਨਹੀਂ ਹੋਣਾ। ਇਸ ਕਰਕੇ ਤੂੰ ਸੇਵਾ ਕਰਿਆ ਕਰ। ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਉਹ ਸਿੱਖੋ, ਤੁਸੀਂ ਮੇਰੇ ਨਾਲ ਈਰਖਾ ਕਰਦੇ ਹੋ। ਆਖੋ ਸਤਨਾਮ। ਵੇਖੋ, ਜੇ ਕੋਈ ਭਲੇ ਦੀ ਅੱਜ ਵੀ ਕੋਈ ਗੱਲ ਕਹਿੰਦਾ ਨਾ, ਤੇ ਅੱਗੋਂ ਕਹਿੰਦਾ ਉਹ ਇਹ ਮੇਰੀ ਵਿਰੋਧਤਾ ਕਰਦਾ, ਇਹ ਮੈਨੂੰ ਚੰਗਾ ਨਹੀਂ ਸਮਝਦਾ, ਮਾੜਾ ਸਮਝਦਾ। ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਵੀ ਭਲਾ ਕਰਨ ਦਾ ਕਿਸੇ ਦਾ ਟਾਈਮ ਹੀ ਨਹੀਂ ਰਿਹਾ। ਆਖੋ ਸਤਨਾਮ। ਪਰ ਗੁਰੂ ਦੇ ਸਿੱਖ ਫਿਰ ਵੀ ਸੋਚਦੇ ਆ, ਗੁਰੂ ਦਾ ਸਿਧਾਂਤ ਹੈ। ਹੁਣ ਆਪਾਂ ਇੰਨੀ ਕਥਾ ਵਿਚਾਰ ਕਰਦੇ ਹਾਂ, ਇਹਦਾ ਭਾਵ ਕੀ ਹੈ? ਵੀ ਕਿਸੇ ਨਾਲ ਜੇ 100 ਬੰਦਾ ਸੁਣਦਾ, 100 ਚੋਂ ਇੱਕ ਦਾ ਵੀ ਭਲਾ ਹੋ ਗਿਆ, ਆਪਣੀ ਕੀਤੀ ਕਥਾ ਪ੍ਰਵਾਨ ਹੋ ਜਾਣੀ। ਜੇ ਹੁਣ ਕਥਾ ਦਾ ਹੀ ਕੋਈ ਗਲਤ ਅੰਦਾਜ਼ਾ ਲਾਈ ਜਾਵੇ, ਪਤਾ ਨਹੀਂ ਮੈਨੂੰ ਕਹਿਤਾ, ਪਤਾ ਨਹੀਂ ਆ ਮੇਰੇ ਬਾਰੇ ਕੀ ਕਹਿਤਾ, ਨਾ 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 ਨਾ, ਇਹ ਭਲੇ ਵਾਸਤੇ ਹੈ, ਸਭ ਦਾ ਭਲਾ। ਜੋ ਗੁਰ ਕਹੈ ਸੋਈ ਭਲ ਮਾਨੋ। ਭਾਈ ਜੋ ਗੁਰੂ ਕਹਿੰਦੇ ਨੇ ਉਹਦੇ ਵਿੱਚ ਸਾਡਾ ਭਲਾ ਹੈ, ਉਹਨੂੰ ਮੰਨ ਲਓ ਸੱਤ ਕਰਕੇ।
ਹੁਣ ਇਹ ਸਿੱਖ ਕਹਿੰਦਾ, ਤੁਸੀਂ ਤਾਂ ਮੇਰੇ ਨਾਲ ਈਰਖਾ ਕਰਦੇ ਹੋ, ਮੈਂ ਸੇਵਾ ਕਰਾਂ ਨਾ ਕਰਾਂ, ਮੈਨੂੰ ਗੁਰੂ ਕਹਿਣਗੇ ਆਪਾਂ ਸੇਵਾ ਕਰ ਲਾਂਗੇ, ਤੇ ਨਹੀਂ ਤੁਸੀਂ ਕੌਣ ਹੁੰਦੇ ਹੋ, ਤੁਸੀਂ ਮੇਰੇ ਵਰਗੇ ਸਿੱਖ ਹੋ, ਤੁਸੀਂ ਕਰ ਲਿਆ ਕਰੋ ਸੇਵਾ ਜਿੰਨੀ ਕਰਨੀ ਹੈ, ਮੈਥੋਂ ਤਾਂ ਆਹੀ ਸੇਵਾ ਹੁੰਦੀ ਹੈ ਵੀ ਖੀਰ ਖਾ ਲੈਣਾ ਉਸ ਵੇਲੇ, ਦੋ ਕੌਲੇ ਦੋ ਕੌਲੇ ਉਸ ਵੇਲੇ ਖਾ ਲੈਣਾ, ਮੇਰੀ ਤਾਂ ਇਹੀ ਸੇਵਾ ਹੈ, ਤੇ ਮੈਂ ਤੁਹਾਡੇ ਆਖੇ ਨਹੀਂ ਸੇਵਾ ਕਰਨੀ, ਮੈਂ ਗੁਰੂ ਦੇ ਆਖੇ ਸੇਵਾ ਕਰਨੀ। ਜੇ ਗੁਰੂ ਕਹਿਣਗੇ ਸੇਵਾ ਕਰਾਂਗਾ, ਤੁਸੀਂ ਕੌਣ ਹੁੰਦੇ ਹੋ? ਅੱਜ ਵੀ ਕਈਆਂ ਦਾ ਸੁਭਾਅ ਹੁੰਦਾ ਨਾ, ਨਾ ਨਾ ਜੀ ਅਸੀਂ ਅੰਮ੍ਰਿਤ ਨਹੀਂ ਛਕਣਾ, ਜੇ ਸਾਨੂੰ ਗੁਰੂ ਹੁਕਮ ਕਰੇਗਾ, ਜਿੱਦੇ ਹੁਕਮ ਹੋ ਗਿਆ ਉਹਦੇ ਛਕ ਲਾਂਗੇ, ਉਹਦੇ ਅੰਮ੍ਰਿਤ ਛਕ ਲਾਂਗੇ, ਉਹਦੇ ਗੁਰੂ ਘਰ ਨਾਲ ਜੁੜ ਜਾਂਗੇ, ਜਿੱਦੇ ਹੁਕਮ ਹੋ ਗਿਆ। ਲੈ ਦੱਸੋ, ਕੇਸ ਦਾੜਾ ਉਹਦੇ ਪ੍ਰਕਾਸ਼ ਕਰ ਲਾਂਗੇ ਜਿੱਦੇ ਗੁਰੂ ਦਾ ਹੁਕਮ ਹੋ ਗਿਆ। ਬਈ ਗੁਰੂ ਐਡੇ ਕਿੱਡੇ ਕੁ ਭਾਗ ਆ ਵੀ ਜਿਹੜਾ ਕਲਗੀਧਰ ਪਾਤਸ਼ਾਹ ਸਾਨੂੰ ਘੋੜੇ ਤੇ ਚੜ੍ਹ ਕੇ ਆਪ ਆਖਣ ਆਊਗਾ ਵੀ ਅੰਮ੍ਰਿਤ ਛਕ ਲਓ। ਏਡੇ ਤਾਂ ਸਵੱਲੇ ਸਾਡੇ ਵੀ ਭਾਗ ਨਹੀਂ। ਗੁਰੂ ਜੇ ਵਰਤਦਾ ਹੈ, ਗੁਰੂ ਸਿੱਖਾਂ ਦੇ ਵਿੱਚ ਦੀ ਵਰਤਦਾ। ਆਖੋ ਸਤਨਾਮ। ਕਲਯੁਗ ਦਾ ਸਮਾਂ ਹੈ, ਜੇ ਸਾਨੂੰ ਕੋਈ ਚੰਗੇ ਪਾਸੇ ਲਾ ਰਿਹਾ ਹੈ, ਉਹ ਕੋਈ ਬੰਦਾ ਨਹੀਂ ਲਾ ਰਿਹਾ, ਉਹ ਖੁਦ ਗੁਰੂ ਲਾ ਰਿਹਾ ਹੈ। ਆਖੋ ਸਤਨਾਮ। ਚੰਗੇ ਪਾਸੇ ਕੌਣ ਲਾਉਂਦਾ? ਤੁਸੀਂ ਵੇਖ ਹੀ ਰਹੇ ਹੋ, ਭਾਈ ਭਾਈ ਦਾ ਦੁਸ਼ਮਣ ਬਣਿਆ ਪਿਆ, ਪਿਓ ਪੁੱਤ ਦਾ ਦੁਸ਼ਮਣ ਬਣਿਆ ਪਿਆ। ਸਾਧ ਸੰਗਤ ਜੀ, ਧੀ ਪਿਓ ਦੀ ਦੁਸ਼ਮਣ ਹੋ ਰਹੀ ਹੈ, ਪਿਓ ਧੀ ਦਾ ਦੁਸ਼ਮਣ ਹੋ ਰਿਹਾ, ਕੀ ਕੁਛ ਨਹੀਂ ਹੋ ਰਿਹਾ ਸੰਸਾਰ ਵਿੱਚ, ਮੀਡੀਆ ਤੇ ਰੋਜ਼ ਵੇਖਦੇ ਹੋ ਤੁਸੀਂ। ਪਰ ਜੇ ਕੋਈ ਭਲਾ ਚਾਹੁੰਦਾ ਹੈ ਤੇ ਉਹ ਗੁਰੂ ਚਾਹੁੰਦਾ ਹੈ, ਉਹ ਗੁਰੂ ਕਰ ਰਿਹਾ ਹੈ, ਕਿਸੇ ਸਿੱਖ ਦੇ ਰਾਹੀਂ ਕਰ ਰਿਹਾ ਤੇਰਾ ਭਲਾ, ਉਹਨੂੰ ਸੱਤ ਕਰਕੇ ਮੰਨ। ਕਹਿੰਦੇ ਜੇ ਮੈਨੂੰ ਗੁਰੂ ਕਹੇਗਾ ਫਿਰ ਸੇਵਾ ਕਰ ਲਾਂਗੇ, ਨਹੀਂ ਮੈਨੂੰ ਸਿੱਖੋ ਆਖਣ ਦੀ ਲੋੜ ਨਹੀਂ, ਤੁਸੀਂ ਵੀ ਗੁਰੂ ਘਰ 'ਚ ਸੇਵਾਦਾਰ ਹੋ, ਮੈਂ ਵੀ ਸੇਵਾਦਾਰ ਇੱਥੇ ਰਹਿਣਾ, ਤੇ ਮੈਂ ਆਪਣੀ ਮਰਜ਼ੀ ਨਾਲ ਸੇਵਾ ਕਰਾਂ ਨਾ ਕਰਾਂ। ਚਿੱਟਾ ਜਵਾਬ ਦੇ ਦਿੱਤਾ। ਗੁਰੂ ਕੇ ਸਿੱਖ ਬੜੇ ਧੀਰਜਵਾਨ ਹੁੰਦੇ ਨੇ, ਸਹਿਜ ਵਾਲੇ ਹੁੰਦੇ ਨੇ। ਉਹਨਾਂ ਗੁਰਮਤਾ ਕੀਤਾ ਵੀ ਆਪਾਂ ਅੱਜ ਤੋਂ ਬਾਅਦ ਇਹਨੂੰ ਕਹਿਣਾ ਹੀ ਨਹੀਂ, ਆਪਾਂ ਆਪਦੀ ਸੇਵਾ ਕਰ ਲਓ ਭਾਈ, ਇਹਦੀ ਮਰਜ਼ੀ। ਅੰਤਰਜਾਮੀ ਜਾਣੀ ਜਾਣ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਇੱਕ ਦਿਨ ਆਏ, ਜਿੱਥੇ ਸਿੱਖਾਂ ਦੇ ਆਸਣ ਲੱਗੇ ਸੀ ਉੱਥੇ ਵਿਚਾਲੇ ਆ ਕੇ ਬਹਿ ਗਏ, ਤੇ ਜਿੱਥੇ ਗੁਰੂ ਬਹਿ ਜੇ ਸੰਗਤਾਂ ਨੇ ਤਾਂ ਸੁਭਾਵਿਕ ਹੀ ਆਉਣਾ ਹੁੰਦਾ, ਸੰਗਤਾਂ ਸਾਰੀਆਂ ਆ ਗਈਆਂ। ਤੇ ਮਹਾਰਾਜ ਨੇ ਇੱਕ ਸਿੱਖ ਨੂੰ ਇਸ਼ਾਰਾ ਕੀਤਾ, ਕਹਿੰਦੇ ਸਤਿਨਾਮ ਵਾਹਿਗੁਰੂ ਦਾ ਨਾਮ ਜਪਾਓ। ਉਹ ਸਿੱਖ ਨੇ ਉੱਚੀ ਉੱਚੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਬੋਲੋ ਸਤ।
ਇਉਂ ਸਿੱਖ ਨੇ ਨਾਮ ਜਪਾਉਣਾ ਸ਼ੁਰੂ ਕੀਤਾ ਤੇ ਇਹ ਜਦੋਂ ਨਾਮ ਦੀਆਂ ਧੁਨੀਆਂ ਇਹ ਖੀਰ ਖਾਣੇ ਸਿੱਖ ਦੇ ਵੀ ਕੰਨਾਂ 'ਚ ਪਈਆਂ, ਉਹ ਅੰਦਰ ਪਿਆ ਸੀ ਤੰਬੂ 'ਚ। ਜਦੋਂ ਉਹਨੇ ਸੁਣਿਆ ਵੀ ਸਤਨਾਮ ਦੀ ਆਵਾਜ਼ ਆ ਰਹੀ ਆ, ਤਾਂ ਨੇੜੇ ਜਿਹੀ ਆਵਾਜ਼ ਲੱਗਦੀ ਆ, ਭੱਜ ਕੇ ਉੱਠਿਆ। ਉੱਠ ਕੇ ਜਦੋਂ ਬਾਹਰ ਆਇਆ ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਬੈਠੇ ਹੋਏ ਨੇ, ਸੰਗਤਾਂ ਬੈਠੀਆਂ ਨੇ। ਆ ਕੇ ਫਿਰ ਇਹਨੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਮੈਨੂੰ ਬਖਸ਼ ਦਿਓ ਜੇ, ਕਿਰਪਾ ਕਰੋ ਮਹਾਰਾਜ, ਮੇਰੇ ਤੇ ਵੀ ਦਿਆਲਤਾ ਕਰੋ, ਮੈਨੂੰ ਸੇਵਾ ਬਖਸ਼ੋ। ਕਹਿੰਦਾ ਗੁਰੂ ਸਾਹਿਬ ਕਹਿੰਦੇ ਭਾਈ ਸਿੱਖਾ, ਤੇਰੇ ਵਰਗੀ ਸੇਵਾ ਕੌਣ ਕਰਦਾ? ਕਹਿੰਦੇ ਰੋਜ਼ 8-10 ਕੌਲੇ ਖੀਰ ਦੇ ਖਾ ਜਾਂਦਾ, ਇਦੋਂ ਵੱਡੀ ਸੇਵਾ ਕਿਹੜੀ ਹੋ ਸਕਦੀ ਆ? ਆਖੋ ਸਤਨਾਮ। ਹੋਰ ਕਿਹੜੀ ਸੇਵਾ ਕਰਨੀ ਹੈ ਤੂੰ ਹੁਣ? ਮਹਾਰਾਜ ਦਾ ਇਸ਼ਾਰਾ ਸੀ ਵੀ ਜਦੋਂ ਤੈਨੂੰ ਕਿਹਾ ਸੀ ਬਾਬੇ ਬੁੱਢੇ ਦੇ ਰਾਹੀਂ ਉਦੋਂ ਸੇਵਾ ਨਹੀਂ ਕੀਤੀ, ਹੁਣ ਸੇਵਾ ਕਰਕੇ ਕੀ ਤਰ ਜਾਏਗਾ? ਕਹਿੰਦੇ ਠੀਕ ਹੈ, ਸੇਵਾ ਵਾਲੇ ਬਥੇਰੇ ਨੇ ਇੱਥੇ, ਲੱਕੜਾਂ ਲਿਆਉਣ ਵਾਲੇ ਸਿੱਖ ਸੇਵਾ ਕਰੀ ਜਾਂਦੇ ਆ, ਪਾਣੀ ਢੋਣ ਵਾਲੇ ਸਿੱਖ ਬਥੇਰੇ ਨੇ ਸੇਵਾ ਕਰੀ ਜਾਂਦੇ ਨੇ, ਲੰਗਰ ਵਰਤਾਉਣ ਵਾਲੇ ਨੇ, ਬਣਾ ਵਾਲੇ ਨੇ, ਤੇਰੇ ਵਰਗਾ ਸਿੱਖ ਕਿੱਥੇ ਹੋਊਗਾ ਜਿਹੜਾ ਇੰਨੀ ਖੀਰ ਖਾ ਕੇ ਹਾਜ਼ਮ ਕਰ ਲੈਂਦਾ, ਸੌਂ ਜਾਂਦਾ। ਕਹਿੰਦੇ ਤੂੰ ਰਹਿਣ ਹੀ ਦੇ, ਹੁਣ ਤੇਰੇ ਤਾਂ 2 ਦਿਨ ਹੀ ਰਹਿ ਗਏ ਜ਼ਿੰਦਗੀ ਦੇ। ਆਖੋ ਸਤਨਾਮ। ਤੇਰੇ ਤਾਂ 2 ਦਿਨ ਦਾ ਸਮਾਂ ਰਹਿ ਗਿਆ ਜ਼ਿੰਦਗੀ ਦਾ, ਤੂੰ ਹੁਣ ਸੇਵਾ ਕਰਕੇ ਕੀ ਕਰ ਲੇਗਾ? ਬਸ ਫਿਰ ਅੰਦਰ ਸ਼ਰਧਾ, ਜਦੋਂ ਮੌਤ ਅੱਗੇ ਦਿਸਦੀ ਹੈ ਸਾਧ ਸੰਗਤ ਜੀ, ਸ਼ਰਧਾ ਆ ਗਈ। ਓਹੋ ਹੋ, ਕੌਣ ਨਹੀਂ ਡਰਦਾ ਫਿਰ ਮੌਤ ਤੋਂ? ਫਿਰ ਬੜੀ ਭਾਵਨਾ ਨਾਲ ਮਹਾਰਾਜ ਦੇ ਚਰਨ ਫੜਦਾ, ਸੱਚੇ ਪਾਤਸ਼ਾਹ ਤੁਸੀਂ ਚਾਹੋ ਤਾਂ ਮਨੁੱਖ ਨੂੰ ਇੱਕ ਸੈਕਿੰਡ ਦੇ ਵਿੱਚ, ਇੱਕ ਪਲ ਦੇ ਵਿੱਚ ਸੱਚੇ ਪਾਤਸ਼ਾਹ ਮੁਕਤ ਕਰ ਦਿੰਦੇ ਹੋ, ਤੇ ਮੇਰੇ ਤਾਂ 2 ਦਿਨ ਪਏ ਨੇ, ਤੇ 2 ਦਿਨਾਂ ਦੇ ਵਿੱਚ ਮਹਾਰਾਜ ਮੈਂ ਬੜੀ ਘਾਲ ਘਾਲ ਸਕਦਾ ਹਾਂ, ਮੈਨੂੰ ਹੁਕਮ ਕਰੋ। ਮਹਾਰਾਜ ਕਹਿੰਦੇ ਭਾਈ ਹੁਕਮ ਮੰਨ ਲਏਗਾ? ਕਹਿੰਦਾ ਸਤ ਬਚਨ ਮਹਾਰਾਜ ਮੰਨੂਗਾ। ਕਹਿੰਦੇ ਫਿਰ ਇਉਂ ਕਰ, ਇੱਥੋਂ ਅੰਮ੍ਰਿਤ ਵੇਲੇ ਸੁਬਾਹ ਤੁਰ ਪਈ, ਅਗਨੀ ਲੈ ਜੀ ਨਾਲ ਲੰਗਰਾਂ ਚੋਂ, ਪਹਿਲਾਂ ਅੱਗ ਦਾ ਪ੍ਰਬੰਧ ਕਿਤੇ ਕਿਤੇ ਹੁੰਦਾ ਸੀ, ਅਗਨੀ ਲੈ ਜਾ ਨਾਲ, ਅੱਗ ਲੈ ਜਾ ਨਾਲ, ਠੂਠੇ ਚ ਪਾ ਕੇ ਤੁਰਿਆ ਜਾ।
ਜੰਗਲਾਂ ਦੇ ਵਿੱਚ ਜਾ ਕੇ ਇੱਕ ਚਿਖਾ ਬਣਾ ਕੇ ਅਗਨੀ ਜਲਾ ਕੇ ਤੇ ਛਾਲ ਮਾਰ ਕੇ ਸੜ ਜਾ ਉਹਦੇ 'ਚ। ਕਹਿੰਦੇ ਤੇਰੇ ਸਾਰੇ ਪਾਪ ਕੱਟ ਦਿਆਂਗੇ, ਪਾਪ ਕਰਮ ਜਿੰਨੇ ਕੱਟ ਦਿਆਂਗੇ, ਤੈਨੂੰ ਮੁਕਤ ਕਰ ਦਿਆਂਗੇ। ਕਹਿੰਦੇ ਜਾ ਸਾਡਾ ਹੁਕਮ ਮੰਨ ਲੈ। ਉਸ ਵੇਲੇ ਬੜਾ ਖੁਸ਼ ਹੋਇਆ, ਕਹਿੰਦਾ ਗੁਰਾਂ ਨੇ ਹੁਕਮ ਕਰ ਦਿੱਤਾ, ਮੇਰੀ ਮੁਕਤੀ ਹੋ ਜਾਣੀ ਹੈ। ਮੈਂ ਸੇਵਾ ਨਹੀਂ ਕੀਤੀ, ਸੇਵਾ ਤੋਂ ਬਿਨਾਂ ਲੰਗਰਾਂ ਦੇ ਵਿੱਚ ਇੱਥੇ ਛਕਿਆ ਛਕਾਇਆ, ਹਿਸਾਬ ਕਿਤਾਬ ਬਰਾਬਰ ਹੋ ਜਾਣਾ। ਜੀਵਨ 'ਚ ਕੋਈ ਸੇਵਾ ਚੰਗਾ ਕਰਮ ਨਹੀਂ ਕਮਾਇਆ, ਅੱਜ ਮੇਰੇ ਬੁਰੇ ਕਰਮਾਂ ਦਾ ਵਿਨਾਸ਼ ਹੋ ਜਾਣਾ ਹੈ। ਬੜਾ ਖੁਸ਼ ਹੈ, ਗੁਰਾਂ ਨੇ ਹੁਕਮ ਕਰ ਦਿੱਤਾ, ਮੈਂ ਸੱਤ ਕਰਕੇ ਮੰਨਾਂਗਾ। ਤੇ ਸਾਧ ਸੰਗਤ ਜੀ ਇੱਥੋਂ ਫੇਰ ਇਹਨੇ ਚਾਲੇ ਪਾ ਦਿੱਤੇ ਅੰਮ੍ਰਿਤ ਵੇਲੇ। ਹੁਣ ਜਾ ਕੇ ਜਦੋਂ ਸਾਧ ਸੰਗਤ ਜੀ ਜੰਗਲਾਂ ਬਣਾ ਦੇ ਵਿੱਚ ਚਿਖਾ ਤਿਆਰ ਕਰ ਲਈ, ਅਗਨੀ ਵੀ ਪ੍ਰਚੰਡ ਕਰ ਲਈ, ਤੇ ਸਾਧ ਸੰਗਤ ਜੀ ਚਿਖਾ ਮੱਚਣ ਲੱਗੀ, ਦੂਰ ਤੱਕ ਚਾਨਣ ਹੁੰਦਾ ਉਹਦਾ ਪਤਾ ਲੱਗਦਾ। ਹੁਣ ਆਲੇ ਦੁਆਲੇ ਸਾਧ ਸੰਗਤ ਜੀ ਗੇੜੇ ਦੇਈ ਜਾਂਦਾ, ਹੀਆ ਨਹੀਂ ਪੈਂਦਾ, ਦਿਲ ਨਹੀਂ ਪੈਂਦਾ ਕਿ ਛਾਲ ਮਾਰਾਂ, ਗੇੜੀਆਂ ਦੇਈ ਜਾਂਦਾ, ਇੱਧਰ ਟੱਪ ਗਿਆ ਕਿਤੇ ਇੱਧਰ ਟੱਪ ਗਿਆ, ਕੀ ਕਰਾਂ। ਕਿਤੇ ਸੋਚਦਾ ਵੀ ਗੁਰਾਂ ਨੇ ਹੁਕਮ ਤਾਂ ਕੀਤਾ, ਜੇ ਮੰਨ ਲਾਂ ਭਲਾ ਹੋ ਜਾਣਾ। ਕਿਤੇ ਸੋਚਦਾ ਵੀ ਹਜੇ ਤਾਂ 2 ਦਿਨ ਪਏ ਐ, ਤੇ ਫਿਰ ਸੋਚਦਾ ਮਰਨਾ ਤਾਂ ਹੈ ਹੀ ਹੈ, ਘਰਦਿਆਂ ਨੇ ਫਿਰ ਸਾੜ ਦੇਣਾ ਚੁੱਕ ਕੇ, ਕਿਉਂ ਨਾ ਗੁਰਾਂ ਦਾ ਹੁਕਮ ਮੰਨਦੇ ਹੋਏ ਮਰ ਜਾਈਏ। ਮਰੋ ਤੋ ਹਰ ਕੈ ਦੁਆਰੇ ਤਾਂ ਵਿਰਲੇ ਵਿਰਲੇ ਹੁੰਦੇ ਆ ਨਾ ਸਾਧ ਸੰਗਤ ਜੀ, ਨਹੀਂ ਤੇ ਬੜਿਆਂ ਨੂੰ ਡਰ ਲੱਗਦਾ। ਗੁਰਮੁਖ ਪਿਆਰਿਓ, ਮੌਤ ਤੋਂ ਕਿਹਨੂੰ ਨਹੀਂ ਡਰ ਲੱਗਦਾ? ਡਰਦਾ ਪਿਆ, ਕੀ ਕਰਾਂ। ਗੇੜੇ ਜੇ ਦਿੰਦਾ ਦਿੰਦਾ ਇੰਨੇ ਨੂੰ ਕੀ ਹੋਇਆ, ਇੱਕ ਸਾਧ ਸੰਗਤ ਜੀ ਹੋਰ ਆਇਆ ਚੋਰ, ਉਹਦੇ ਕੋਲੇ ਪੋਟਲੀ ਧਨ ਦੀ ਬੰਨੀ ਹੋਈ ਹੈ, ਸਿਰ ਤੇ ਰੱਖੀ ਹੈ, ਦਮੋਂ ਨਿਕਲਿਆ ਪਿਆ ਹੈ। ਉਹ ਆ ਕੇ ਇਹਨੂੰ ਪੁੱਛਦਾ ਹੈ, ਕਹਿੰਦਾ ਓਏ ਗੁੱਸਾ ਮਸਾਲਾ ਤਾਂ ਘਰਾਂ 'ਚ ਹੁੰਦਾ ਰਹਿੰਦਾ, ਨਾ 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 ਦੇਖੀ ਕਿਤੇ ਛਾਲ ਨਾ ਮਾਰੀ ਮਰ ਨਾ ਜਾਈਂ, ਇਹ ਜੀਵਨ ਨਹੀਂ ਕਿਤੇ ਮਿਲਦਾ ਛੇਤੀ ਛੇਤੀ। ਤੇ ਤੂੰ ਕਹਿੰਦਾ ਕੀ ਗੇੜੀਆਂ ਜਿਹੀਆਂ ਦੇਈ ਜਾਂਦਾ, ਮੈਨੂੰ ਲੱਗਦਾ ਤੂੰ ਮਰਨ ਆਇਆ ਘਰੋਂ, ਗੁੱਸੇ ਗਾਸੇ ਹੋ ਕੇ ਆਇਆ। ਕਹਿੰਦਾ ਗੁੱਸਾ ਮਸਾਲਾ ਤਾਂ ਹੁੰਦਾ ਰਹਿੰਦਾ, ਤੂੰ ਰਹਿਣ ਦੇ। ਉਹ ਕਹਿੰਦਾ ਗੁੱਸਾ ਮਸਾਲਾ ਕਾਹਨੂੰ, ਗੁਰੂ ਅੰਗਦ ਦੇਵ ਮਹਾਰਾਜ ਦੇ ਮੈਨੂੰ ਬਚਨ ਹੈ ਵੀ ਮੇਰੀ ਮੁਕਤੀ ਹੋ ਜਾਣੀ ਹੈ, ਪਾਪ ਕਰਮ ਬਖਸ਼ੇ ਜਾਣੇ ਆ ਜੇ ਮੈਂ ਆ ਚਿਖਾ ਦੇ ਵਿੱਚ ਸੜ ਜਾਂ। ਹੁਣ ਚੋਰ ਦੇ ਚੰਗੇ ਕਰਮ ਫੁੱਟ ਗਏ, ਚੋਰ ਦਾ ਸੰਜੋਗ ਬਣ ਗਿਆ।
ਦੋ ਚੀਜ਼ਾਂ ਨਾਲ ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਇਸ ਕਾਰ ਦੇ ਨਾਲ ਸੰਸਾਰ ਚੱਲ ਰਿਹਾ ਹੈ। ਹੁਣ ਸੰਜੋਗ ਹੋ ਗਿਆ ਚੋਰ ਦਾ, ਅੱਜ ਪਹਿਲਾਂ ਵਿਜੋਗ ਸੀ, ਵਿਛੜਿਆ ਹੋਇਆ ਸੀ ਗੁਰੂ ਤੋਂ। ਹੁਣ ਇਹ ਸਿੱਖ ਦਾ ਸੰਜੋਗ ਸੀ, ਅੱਜ ਵਿਜੋਗ ਹੋ ਗਿਆ, ਵਿਛੜ ਗਿਆ ਗੁਰਾਂ ਤੋਂ। ਜਦੋਂ ਗੁਰਾਂ ਤੋਂ ਬੇਮੁਖ ਹੋ ਗਿਆ ਤੇ ਵਿਛੜ ਗਿਆ। ਸਾਧ ਸੰਗਤ ਜੀ ਉਸ ਵੇਲੇ ਕਹਿਣ ਲੱਗਿਆ, ਚੋਰ ਕਹਿੰਦਾ ਆਹ ਮੌਕਾ ਨਹੀਂ ਮਿਲਣਾ, ਆਪਣੇ ਮਨ 'ਚ ਸੋਚਦਾ ਹੈ, ਆਹ ਮੌਕਾ ਨਹੀਂ ਹੁਣ ਮਿਲਣਾ ਮੈਨੂੰ, ਮੇਰੇ ਵੀ ਬੁਰੇ ਕਰਮ, ਮੈਂ ਵੀ ਬੜੇ ਕਤਲੋ ਗਾਹ ਕਰ ਚੁੱਕਿਆ, ਬੜਿਆਂ ਨੂੰ ਲੁੱਟ ਚੁੱਕਿਆ, ਬੜੇ ਪਾਪ ਕਰਮ ਕੀਤੇ ਨੇ। ਉਹ ਸਿੱਖ ਨੂੰ ਕਹਿੰਦਾ ਜੇ ਤੂੰ ਨਹੀਂ ਸੜਨਾ ਇਸ ਚਿਖਾ ਦੇ ਵਿੱਚ, ਜੇ ਗੁਰਾਂ ਦਾ ਬਚਨ ਹੈ ਮੁਕਤੀ ਹੋ ਜਾਣੀ ਹੈ ਤੇ ਮੈਂ ਸੜ ਜਾਨਾ, ਤੂੰ ਆਹ ਪੋਟਲੀ ਧਨ ਦੀ ਲੈ ਲੈ ਤੇ ਮੈਨੂੰ ਗੁਰਾਂ ਦੇ ਬਚਨ ਦੇ ਦੇ। ਹੁਣ ਇਹ ਸਿੱਖ ਲਾਲਚੀ ਲੋਭੀ ਵੀ ਸੀ, ਜਦੋਂ ਸੇਵਾ ਤੋਂ ਮੁਕਤ ਸੀਗਾ, ਸੇਵਾ ਨਹੀਂ ਕਰਦਾ ਸੀ, ਮੁਨਕਰ ਸੀ ਗੁਰੂ ਤੋਂ, ਇਹਦੇ ਅੰਦਰ ਲਾਲਚ ਆ ਗਿਆ। ਕਹਿੰਦਾ ਇੰਨਾ ਚਿਰ ਗੁਰੂ ਘਰ 'ਚ ਕੱਢ ਲਿਆ, ਹੁਣ ਜਦੋਂ ਘਰੇ ਜਾਵਾਂਗੇ, ਆ ਜਦੋਂ ਪੋਟਲੀ ਵਿਖਾਈ ਧਨ ਦੀ, ਨੂੰਹਾਂ ਖੁਸ਼ ਹੋ ਜਾਣਗੀਆਂ, ਬੜੇ ਗਹਿਣੇ ਗੱਟੇ ਆ, ਪੁੱਤਰ ਵੀ ਖੁਸ਼ ਹੋ ਜਾਣਗੇ, ਸੋਹਣੇ ਸੋਹਣੇ ਕੜੇ ਆ ਇਹਦੇ 'ਚ, ਗਹਿਣੇ ਆ ਸਿਉਨੇ ਦੇ, ਇਸ ਕਰਕੇ ਘਰੇ ਲੈ ਕੇ ਚੱਲਦੇ ਆ, ਕਿਉਂ ਮਰਨਾ, ਕੱਲ੍ਹ ਨੂੰ ਦੇਖੀ ਜਾਊ, ਜਦੋਂ ਮੌਤ ਆਊਗੀ ਵੇਖਾਂਗੇ, ਫਿਰ ਹਜੇ ਥੋੜ੍ਹਾ ਮਰਨਾ ਜਿਉਂਦਿਆਂ। ਇੱਦਾਂ ਸੋਚ ਕੇ ਕਹਿੰਦਾ ਵੀ ਲੈ ਤੈਨੂੰ ਗੁਰੂ ਅੰਗਦ ਦੇਵ ਮਹਾਰਾਜ ਦੇ ਮੈਂ ਬਚਨ ਦਿੰਦਾ, ਗੁਰੂ ਅੰਗਦ ਦੇਵ ਮਹਾਰਾਜ ਦੇ ਬਚਨ ਤੈਨੂੰ ਦੇ ਤੇ ਤੂੰ ਮੁਕਤ ਹੋ ਜਾਏਗਾ, ਤੇਰੇ ਪਾਪ ਕਰਮ ਸਭ ਸੜ ਜਾਣਗੇ ਇਸ ਚਿਖਾ ਦੇ ਵਿੱਚ, ਜੇ ਤੂੰ ਸੜ ਜਾਏ, ਮਰ ਜਾਏ, ਗੁਰਾਂ ਦਾ ਹੁਕਮ ਮੰਨਦਾ ਮੰਨਦਾ ਮਰ ਜਾ। ਆ ਫਿਰ ਕੀ ਸੀ, ਉਹਨੇ ਪੋਟਲੀ ਉਹਦੇ ਹੱਥ ਵਿੱਚ ਫੜਾਤੀ, ਉਹਨੇ ਬਚਨ ਕਰ ਦਿੱਤੇ। ਤੇ ਸਾਧ ਸੰਗਤ ਜੀ ਇਹਨੇ ਨੂੰ ਕੀ ਹੋਇਆ, ਇਹ ਸਿੱਖ ਨੇ ਇਸ ਚਿਖਾ ਦੇ ਵਿੱਚ ਛਾਲ ਮਾਰੀ, ਪਾਪ ਕਰਮ ਸੜ ਗਏ, ਬਵਾਣਾ ਤੇ ਚੜ੍ਹ ਕੇ ਸੱਚਖੰਡ ਚਲਿਆ ਗਿਆ। ਇਤਿਹਾਸ ਦੇ ਦੋ ਪਹਿਲੂ ਹੁੰਦੇ ਨੇ, ਪੱਖ ਹੁੰਦੇ ਨੇ ਸਾਧ ਸੰਗਤ ਜੀ। ਤੇ ਇੱਕ ਕਰਤਾ ਇਤਿਹਾਸ ਦਾ ਇਹ ਵੀ ਲਿਖਦਾ ਹੈ ਵੀ ਜਦੋਂ ਸਿੱਖ ਛਾਲ ਮਾਰਨ ਲੱਗਿਆ, ਇਹ ਚੋਰ ਜਿਹੜਾ ਸੀ, ਇੰਨੇ ਨੂੰ ਇੱਕ ਸਿੱਖ ਲੱਕੜਾਂ ਇਕੱਠੀਆਂ ਕਰਨ ਵਾਸਤੇ ਆਇਆ ਸੀ ਲੰਗਰਾਂ ਦੀਆਂ, ਗੁਰੂ ਕੇ ਲੰਗਰ ਤੋਂ। ਉਹਨੇ ਬਾਂਹ ਫੜ ਲਈ ਤੇ ਬਾਂਹ ਫੜ ਕੇ ਸਾਧ ਸੰਗਤ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ 'ਚ ਲੈ ਗਿਆ ਸੀ। ਤੇ ਉੱਥੇ ਜਾ ਕੇ ਫਿਰ ਉਹ ਉਹਦੇ ਬੁਰੇ ਕਰਮ ਜਿਹੜੇ ਮਾਫ ਕਰਕੇ ਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਗੁਰੂ ਅੰਗਦ ਦੇਵ ਮਹਾਰਾਜ ਨੇ ਉਸ ਚੋਰ ਨੂੰ, ਲੁਟੇਰੇ ਨੂੰ ਸਿੱਖ ਬਣਾ ਦਿੱਤਾ ਸੀ, ਬ੍ਰਹਮ ਗਿਆਨ ਬਖਸ਼ ਦਿੱਤਾ ਸੀ, ਉਹਨੂੰ ਆਪਣੇ ਚਰਨਾਂ ਦੀ ਸੇਵਾ ਚ ਲਾ ਲਿਆ ਸੀ। ਇਹ ਦੋ ਪੱਖ ਨੇ, ਪਰ ਸਾਧ ਸੰਗਤ ਜੀ ਕਹਿਣ ਤੋਂ ਭਾਵ ਹੈ ਵੀ ਉਸ ਚੋਰ ਨੇ ਬਚਨ ਕਮਾ ਕੇ ਮੁਕਤੀ ਨੂੰ ਉਹ ਪ੍ਰਾਪਤ ਹੋ ਗਿਆ। ਭਾਵੇਂ ਗੁਰੂ ਚਰਨਾਂ 'ਚ ਜੁੜ ਗਿਆ, ਭਾਵੇਂ ਬਵਾਣਾ ਤੇ ਚੜ੍ਹ ਕੇ ਸੱਚਖੰਡ ਚਲਿਆ ਗਿਆ। ਪਰ ਇਹਦਾ ਅਸਰ ਕੀ ਹੋਇਆ, ਇਹਦਾ ਹਸ਼ਰ ਕੀ ਹੋਇਆ ਇਸ ਸਿੱਖ ਦਾ? ਇਹਨੇ ਜਦੋਂ ਪੋਟਲੀ ਚੁੱਕੀ ਸਿਰ ਤੇ, ਉਥੋਂ ਜੰਗਲਾਂ 'ਚੋਂ ਭੱਜ ਲਿਆ। ਭੱਜ ਕੇ ਸਾਧ ਸੰਗਤ ਜੀ ਘਰਾਂ ਵੱਲ ਜਾ ਰਿਹਾ ਸੀ ਤੇ ਗੁਰਮੁਖ ਪਿਆਰਿਓ ਰਸਤੇ 'ਚ ਜਦੋਂ ਦਮ ਜਾ ਚੜ੍ਹ ਗਿਆ, ਉੱਥੇ ਪੋਟਲੀ ਖੋਲ੍ਹ ਕੇ ਵੇਖਾਂ ਤੇ ਸਹੀ ਕਿੰਨੇ ਕੁ ਗਹਿਣੇ ਨੇ, ਕਿਹੜੀ ਨੂੰਹ ਨੂੰ ਕਿੰਨੇ ਗਹਿਣੇ ਦੇਣੇ ਆ, ਕਿਹੜੇ ਪੁੱਤ ਨੂੰ ਕਿੰਨੇ ਗਹਿਣੇ ਦੇਣੇ ਨੇ, ਵੇਖ ਤੇ ਲਵਾਂ, ਵੰਡ ਤੇ ਕਰ ਲਾਂ, ਜਾ ਕੇ ਫੜਾਵਾਂਗੇ ਫਿਰ ਬੜੇ ਖੁਸ਼ ਹੋਵਣਗੇ। ਇੰਨੇ ਨੂੰ ਕੀ ਹੋਇਆ, ਜਿਨ੍ਹਾਂ ਦੇ ਘਰ-ਬਾਰ ਲੁੱਟ ਕੇ ਲਿਆਇਆ ਸੀ ਚੋਰ, ਉਹ ਭਾਲਦੇ ਭਾਲਦੇ ਉੱਥੇ ਆ ਗਏ। ਹਾਂ ਕਿ ਫਿਰ ਸਾਧ ਸੰਗਤ ਜੀ ਹੁਣ ਜਿਹਦਾ ਘਰ-ਬਾਰ ਲੁੱਟਿਆ, ਧਨ ਲੁੱਟਿਆ, ਉਹ ਕਦੀ ਬਖਸ਼ਦਾ ਹੁੰਦਾ? ਤੇ ਸਾਧ ਸੰਗਤ ਜੀ ਉਹਨਾਂ ਨੇ ਫਿਰ ਦੇ ਤੇਰੇ ਦੀ ਲੈ ਤੇਰੇ ਦੀ, ਜਿੱਥੇ ਵੱਜਦੀ ਹੈ ਵੱਜੇ। ਫਿਰ ਸਾਧ ਸੰਗਤ ਜੀ ਉਹਨਾਂ ਨੇ ਘੋਥਲ ਘੋਥਲ ਕੇ, ਭੰਦੋਲ ਭੰਦੋਲ ਕੇ, ਕੁੱਟ-ਕੁੱਟ ਕੇ, ਘਟੀਸ ਘਟੀਸ ਕੇ ਇਹ ਸਿੱਖ ਨੂੰ ਮਾਰ ਦਿੱਤਾ ਸੀ। ਆਪੋ ਆਪਣਾ ਧਨ ਵਾਪਸ ਲੈ ਗਏ ਸੀ। ਤੇ ਸਾਧ ਸੰਗਤ ਜੀ ਕਿਉਂਕਿ ਗੁਰਾਂ ਦੇ ਬਚਨ ਹੋਏ ਸੀ, ਇੰਨੇ ਟਾਈਮ ਨੂੰ ਤੂੰ ਮਰ ਜਾਣਾ, ਉਹ ਸਮਾਂ ਨਹੀਂ ਟਲਿਆ ਸੀ, ਉਸੇ ਟਾਈਮ ਉਹ ਸਿੱਖ ਦੀ ਮੌਤ ਹੋ ਗਈ। ਤੇ ਸਾਧ ਸੰਗਤ ਜੀ ਪਰ ਮਰਿਆ ਤੇ ਗੁਰੂ ਤੋਂ ਬੇਮੁਖ ਹੋ ਕੇ ਮਰਿਆ, ਗੁਰਾਂ ਦੇ ਬਚਨਾਂ ਤੋਂ ਮੁਨਕਰ ਹੋ ਕੇ ਮਰਿਆ। ਤੇ ਸਾਧ ਸੰਗਤ ਜੀ ਫਿਰ ਜੂਨੀਆਂ ਦਾ ਉਹਨੂੰ ਸਾਹਮਣਾ ਕਰਨਾ ਪਿਆ, ਜਨਮ ਤੇ ਮਰਨ ਦੇ ਗੇੜ ਵਿੱਚ ਪੈ ਗਿਆ। ਸੋ ਕਹਿਣ ਤੋਂ ਭਾਵ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਸਾਹਿਬ ਪਾਵਨ ਬਚਨ ਕਰਦੇ ਆ, ਜਦੋਂ ਅਸੀਂ ਉਹਨੂੰ ਸੱਤ ਕਰਕੇ ਮੰਨ ਲੈਂਦੇ ਹਾਂ ਉਹਨਾਂ ਬਚਨਾਂ ਨੂੰ, ਤੇ ਸਾਧ ਸੰਗਤ ਜੀ ਉਹਦੇ ਵਿੱਚ ਸਾਡਾ ਭਲਾ ਹੁੰਦਾ। ਆ ਹੁਣ ਚੋਰ ਲਟੇਰੇ ਨੇ ਸੱਤ ਕਰਕੇ ਬਚਨ ਮੰਨ ਲਏ, ਉਹਦਾ ਭਲਾ ਹੋ ਗਿਆ। ਅੱਜ ਵੀ ਜੈ ਜੈਕਾਰ ਆ ਉਹਦੇ ਨਾਮ। ਪਰ ਉਹ ਸਿੱਖ ਹਜ਼ੂਰੀ ਵਿੱਚ ਰਹਿੰਦਾ ਹੋਇਆ ਉਹਨੇ ਬਚਨ ਨਹੀਂ ਮੰਨਿਆ। ਭੰਦੋਲ ਭੰਦੋਲ ਕੇ ਸਾਧ ਸੰਗਤ ਜੀ ਉਹਨਾਂ ਲੋਕਾਂ ਨੇ ਮਾਰ ਦਿੱਤਾ ਉੱਥੇ। ਕੀ ਖੱਟਿਆ? ਨਾ ਧਨ ਖੱਟਿਆ ਗਿਆ, ਨਾ ਬਚਨ ਖੱਟਿਆ ਗਿਆ, ਵਿੱਚ ਵਿਚਾਲੇ ਹੀ ਮਰ ਗਿਆ। ਇਸ ਤਰ੍ਹਾਂ ਸਾਧ ਸੰਗਤ ਜੀ ਗੁਰਾਂ ਦੇ ਜੋ ਬਚਨ ਆ ਉਹਨੂੰ ਸੱਤ ਕਰਕੇ ਮੰਨੀਏ, ਸਤਿਗੁਰੂ ਉਹਨਾਂ ਤੇ ਦਿਆਲਤਾ ਕਰਦੇ ਆ, ਫਿਰ ਆਪਣੇ ਪੱਲੇ ਨਾਲ ਉਹਨਾਂ ਸਿੱਖਾਂ ਨੂੰ ਲਾ ਲੈਂਦੇ ਨੇ, ਛਾਤੀ ਨਾਲ ਘੁੱਟ ਕੇ ਲਾਉਂਦੇ ਨੇ। ਕਿਤੇ ਲਹਿਣੇ ਨੂੰ ਛਾਤੀ ਨਾਲ ਘੁੱਟ ਕੇ ਲਾਇਆ, ਆਪਣੇ ਅੰਗਾਂ ਨਾਲ ਸਪਰਸ਼ ਕੀਤਾ, ਲਹਿਣੇ ਤੋਂ ਅੰਗਦ ਬਣਾ ਦਿੱਤਾ। ਫਿਰ ਆਖੋ ਸਤਨਾਮ। ਸਾਧ ਸੰਗਤ ਜੀ ਇਸ ਕਰਕੇ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਹੋਇਆਂ ਸਾਧ ਸੰਗਤ ਜੀ ਆਪਣੇ ਜੀਵਨ ਨੂੰ ਬਸਰ ਕਰੀਏ। ਗੁਰੂ ਸਾਹਿਬ ਜੀ ਦਿਆਲਤਾ ਕਰਨ, ਕਿਰਪਾਲਤਾ ਕਰਨ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਜੀ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸ਼ਲੋਕ ਪਾਵਨ।